ਧਰਮ ਦੇ ਰਾਖੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੋਣਗੇ। ਆਖੋ ਸਤਨਾਮ
ਵਾਹਿਗੁਰੂ।
ਸਾਧ ਸੰਗਤ, ਹੁਕਮ ਹੋ ਗਿਆ। ਹੁਣ ਆਨੰਦਾਂ ਦੀ ਪੁਰੀ ਤੋਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਆਪ ਚੱਲੇ ਨੇ ਦਿੱਲੀ ਵੱਲ ਨੂੰ। ਪੜਾਅ ਦਰ ਪੜਾਅ ਹੁੰਦੇ, ਚਰਨ ਪਾਉਂਦੇ, ਸਿੱਖ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੰਦੇ ਪਹੁੰਚ ਗਏ ਹਨ। ਨਾਲ ਸੰਗਤਾਂ ਜਾ ਰਹੀਆਂ ਨੇ। ਬਹੁਤ ਸੰਗਤਾਂ ਨੂੰ ਮਹਾਰਾਜ ਜੀ ਨੇ ਮੋੜ ਦਿੱਤਾ, ਜਾਓ ਭਾਈ ਤੁਸੀਂ ਵਾਪਸ ਮੁੜ ਜਾਓ, ਗ੍ਰਸਤੀ ਹੋ, ਬਾਲ ਬੱਚਿਆਂ ਨੂੰ ਪਾਲਣ ਪੋਸ਼ਣ ਕਰੋ ਤੁਸੀਂ। ਅਸੀਂ ਤਾਂ ਰੱਬੀ ਇਲਾਹੀ ਡਿਊਟੀ ਹੈ ਸਾਡੀ, ਜਿਹੜੇ ਕਾਰਜ ਲਈ ਆਏ ਹੋ ਕਾਰਜ ਕਰਨਾ ਜ਼ਰੂਰੀ ਹੈ ਸਾਡੇ ਵਾਸਤੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ, ਬਹੁਤ ਬੈਰਾਗੀ ਰੂਹਾਂ ਸਤਿਗੁਰੂ ਜੀ ਦਾ ਬਚਨ ਮੰਨਦੇ ਵਾਪਸ ਮੁੜੇ ਨੇ। ਕੁਝ ਸੰਗਤਾਂ ਨਾਲ ਗਈਆਂ ਨੇ। ਧੰਨ ਬਾਬਾ ਮਤੀ ਦਾਸ ਜੀ, ਧੰਨ ਬਾਬਾ ਸਤੀ ਦਾਸ ਜੀ, ਧੰਨ ਬਾਬਾ ਦਿਆਲਾ ਜੀ, ਇਤ ਆਦਿਕ ਸਿੱਖ ਜਿਹੜੇ ਆਪਣੇ ਸਤਿਗੁਰੂ ਗੁਰੂ ਤੇਗ ਬਹਾਦਰ ਤੋਂ ਆਪਾ ਕੁਰਬਾਨ ਕਰਨ ਵਾਲੇ ਸਿੱਖ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਪਾ ਕੁਰਬਾਨ ਕਰਨ ਵਾਲੇ ਸਿੱਖ ਤੇ ਗੁਰੂ ਖੁਸ਼ ਹੁੰਦਾ ਹੈ। ਆਪਾ ਕੁਰਬਾਨ ਕਰਨ ਵਾਲੇ ਸਿੱਖ ਵਾਸਤੇ ਗੁਰੂ ਸੱਚਖੰਡ ਦੇ ਸਾਰੇ ਦਰਵਾਜ਼ੇ ਖੋਲ ਦਿੰਦਾ ਹੈ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ, ਸਤਿਗੁਰੂ ਜੀ ਪਹੁੰਚੇ ਹਨ। ਉਸ ਹਵੇਲੀ ਦੇ ਵਿੱਚ ਸਤਿਗੁਰਾਂ ਨੂੰ ਬਿਠਾਇਆ ਗਿਆ ਜਿੱਥੇ ਇੱਕ ਬਹੁਤ ਭਾਰੀ ਦੈਂਤ ਬਦਰੂਹ ਸੀ। ਇਧਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਤੇ ਵੀ ਤਸੀਹੇ ਸ਼ੁਰੂ ਕਰ ਦਿੱਤੇ ਹਨ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਲੋਹੇ ਦੇ ਪਿੰਜਰੇ ਦੇ ਵਿੱਚ ਬਿਠਾ ਦਿੱਤਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਦੁਨੀਆ ਦੇ ਮਾਲਕ ਜੇ ਚਾਹਣ ਧਰਤੀ ਨੂੰ ਪਲਟਾ ਦੇ ਸਕਦੇ ਆ, ਜੇ ਚਾਹਣ ਸਾਧ ਸੰਗਤ ਕੀ ਨਹੀਂ ਕਰ ਸਕਦੇ, ਪਰ ਉਹ ਪਰਮੇਸ਼ਰ ਦੇ ਭਾਣੇ ਵਿੱਚ ਨੇ। ਸਾਡੇ ਵਾਸਤੇ ਉਹਨਾਂ ਨੇ ਪੂਰਨੇ ਪਾਉਣੇ ਸੀ ਕਿ ਸਿੱਖੀ ਧਰਮ ਜਾਂ ਪਰਉਪਕਾਰ ਤੇ ਕਿਸੇ ਦੇ ਧਰਮ ਦੇ ਹੇਤ ਪਰਉਪਕਾਰ ਕਿਵੇਂ ਕਰਿਆ ਜਾ ਸਕਦਾ ਹੈ। ਤੇ ਹੁਣ ਸਾਧ ਸੰਗਤ, ਸਤੀ ਦਾਸ ਜੀ, ਧੰਨ ਬਾਬਾ ਸਤੀ ਦਾਸ ਗੁਰੂ ਜੀ ਦੇ ਪ੍ਰੇਮੀ ਨੇ। ਧੰਨ ਬਾਬਾ ਮਤੀ ਦਾਸ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਿੱਖ ਨੇ।
ਤੇ ਸਾਧ ਸੰਗਤ, ਮਤੀ ਦਾਸ ਦਾ ਜਿਹੜਾ ਸੀਸ ਸੀ ਸਾਧ ਸੰਗਤ, ਉਹ ਆਰੇ ਨਾਲ ਚੀਰਿਆ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆਰੇ ਨਾਲ ਚੀਰਿਆ ਗਿਆ। ਤੇ ਸਾਧ ਸੰਗਤ ਭਾਈ ਸਤੀ ਦਾਸ ਜੀ, ਉਹਨਾਂ ਨੂੰ ਵੀ ਸਾਧ ਸੰਗਤ ਤਸੀਹੇ ਦੇ ਕੇ ਸ਼ਹੀਦ ਕਰਿਆ ਗਿਆ। ਭਾਈ ਦਿਆਲਾ ਜੀ ਨੂੰ ਦੇਗ ਕਹਿੰਦੇ ਆ, ਜਿਵੇਂ ਆਪਾਂ ਕਹਿੰਦੇ ਆ ਵੀ ਆ ਵੱਡਾ ਕੜਾਹਾ, ਛੋਟਾ ਕੜਾਹਾ, ਇੱਕ ਦੇਗਾ ਜਿਹਨੂੰ ਆਪਾਂ ਕਹਿੰਦੇ ਆ ਦੇਗਾ, ਇਹਨੂੰ ਦੇਗ ਸ਼ਬਦ ਵਰਤਿਆ, ਨਾ ਕਿ ਛਕਣ ਵਾਲੀ ਦੇਗ ਨਹੀਂ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦੇਗੇ ਦੇ ਉਬਲਦੇ ਉਬਲਦੇ ਪਾਣੀ ਵਿੱਚ ਬਿਠਾਇਆ ਗਿਆ ਭਾਈ ਦਿਆਲਾ ਜੀ ਨੂੰ, ਦੇਗੇ ਦੇ ਪਾਣੀ ਉਬਲਦੇ ਪਾਣੀ ਵਿੱਚ ਬਿਠਾਇਆ ਗਿਆ। ਤੇ ਸਾਧ ਸੰਗਤ ਸਿੱਖ ਨੂੰ ਪੁੱਛਿਆ ਵੀ ਤੇਰੀ ਆਖਰੀ ਖੁਆਇਸ਼ ਕੀ ਹੈ, ਇੱਛਾ ਕੀ ਹੈ? ਮਤੀ ਦਾਸ ਨੂੰ ਜਦੋਂ ਪੁੱਛਿਆ ਨਾ ਜਲਾਦਾਂ ਨੇ ਸ਼ਹੀਦ ਕਰਨ ਵੇਲੇ, ਤੇਰੀ ਆਖਰੀ ਖੁਆਇਸ਼ ਕੀ ਹੈ? ਜਿਵੇਂ ਸਾਡੇ ਸਤਿਕਾਰਯੋਗ ਪੂਜਨੀਕ ਬਾਪੂ ਪਿਆਰਾ ਸਿੰਘ ਜੀ ਦੀ ਦੂਸਰੀ ਬਰਸੀ ਹੈ, ਉਹ ਸੰਗਤ ਦੇ ਨਾਲ ਭਾਈ ਨਿਰਮਲ ਸਿੰਘ ਜੀ ਹੁਣਾਂ ਦੇ ਸਾਰੇ ਪਰਿਵਾਰ ਦੇ ਨਾਲ ਹਜੂਰ ਸਾਹਿਬ ਕਈ ਵਾਰੀ ਗਏ, ਦਾਸ ਵੀ ਨਾਲ ਸੀ। ਬੜਾ ਹਸਮੁਖ ਸੁਭਾਅ। ਤੇ ਸਾਧ ਸੰਗਤ ਜਦੋਂ ਫਿਰ ਉਹ ਸਰੀਰ ਛੱਡਦੇ ਨੇ, ਜਿਨ੍ਹਾਂ ਦਿਨਾਂ 'ਚ ਸਰੀਰ ਛੱਡਣਾ ਸੀ ਉਸ ਸਾਲ ਵੀ ਪਰਿਵਾਰ ਸੱਚਖੰਡ ਸ੍ਰੀ ਹਜੂਰ ਸਾਹਿਬ ਗਿਆ, ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤੀ। ਤੇ ਆਖਰੀ ਇੱਛਾ ਖੁਆਇਸ਼ ਪੁੱਛਦੇ ਨੇ ਮਤੀ ਦਾਸ ਜੀ ਨੂੰ ਕਿ ਤੇਰੀ ਅੰਤਮ ਇੱਛਾ ਕੀ ਹੈ? ਕਹਿੰਦਾ ਹਾਂ, ਮੇਰੀ ਇੱਛਾ ਹੈ, ਉਹ ਸਾਹਮਣੇ ਮੇਰੇ ਸਤਿਗੁਰੂ ਤੇਗ ਬਹਾਦਰ ਜੀ ਬੈਠੇ ਨੇ, ਜਿਨ੍ਹਾਂ ਤੋਂ ਮੈਂ ਤਨ ਮਨ ਧਨ ਵਾਰਿਆ। ਕੋਈ ਆਪਦੇ ਮਤਲਬ ਮਤਲਬ ਵਾਸਤੇ ਗੁਰੂ ਨਾਲ ਪਿਆਰ ਨਹੀਂ ਪਾਇਆ, ਪਾਇਆ ਪਿਆਰ ਕਿ ਗੁਰੂ ਦੇ ਚਰਨਾਂ ਨਾਲ ਅੰਤ ਦੇ ਸਵਾਸਾਂ ਤੱਕ ਨਿਭ ਜਾਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਤਲਬ ਪ੍ਰਸਤ ਪਿਆਰ ਨਹੀਂ ਪਾਇਆ। ਜੇ ਮਤਲਬ ਹੱਲ ਹੋ ਗਿਆ ਤਾਂ ਗੁਰੂ ਜੀ ਮਹਾਰਾਜ ਜੀ ਕਹਿਣਾ, ਮਤਲਬ ਹੱਲ ਨਹੀਂ ਹੋਇਆ ਖਹਿੜਾ ਛੱਡ ਦੇਣਾ। ਇਹ ਤਾਂ ਦੁਨੀਆ ਲੋਕਾਂ ਦੀ ਆਮ ਚਾਲ ਹੈ, ਆਪ ਜਾਣਦੇ ਹੋ ਸਾਰੀ ਸੰਗਤ। ਤੇ ਮਤੀ ਦਾਸ ਜੀ ਕਹਿੰਦੇ ਮੈਂ ਗੁਰੂ ਦੇ ਵਾਸਤੇ ਅੰਤਮ ਸਵਾਸਾਂ ਤੱਕ ਦਾ ਪਿਆਰ ਪਾਇਆ, ਸਵਾਸ ਛੱਡ ਕੇ ਵੀ ਗੁਰੂ ਦੇ ਚਰਨ ਨਹੀਂ ਛੱਡਣੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿ ਸਾਡੇ ਅੰਦਰ ਇਹ ਪਿਆਰ ਗੁਰੂ ਜੀ ਕਿਣਕਾ ਬਖਸ਼ ਦੇਣਾ। ਆਪਾਂ ਵੀ ਬੇਨਤੀਆਂ ਕਰਨੀਆਂ ਨੇ ਅੱਜ ਗੁਰੂ ਦੇ ਚਰਨਾਂ ਵਿੱਚ। ਪੋਹ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਮਤੀ ਦਾਸ ਜੀ ਕਹਿੰਦੇ, ਐ ਜਲਾਦੋ, ਖੁਆਇਸ਼ ਹੈ, ਮੇਰੀ ਇੱਛਾ ਹੈ ਕਿਹੜੀ ਖੁਆਇਸ਼ ਹੈ? ਪਹਿਲਾਂ ਦਾਸ ਧਾਰਨਾ ਪੜ੍ਹਦਾ, ਫਿਰ ਸਾਰੇ ਭਾਈ ਬੋਲਿਆ ਕਰੋ। ਜੀਭਾਂ ਲੱਗੀਆਂ ਨੇ ਸਾਰਿਆਂ ਨੂੰ, ਅਕਾਲ ਪੁਰਖ ਨੇ ਜੀਭਾਂ ਲਾਈਆਂ ਨਾਮ ਜਪਣ ਨੂੰ, ਸੱਚ ਬੋਲਣ ਨੂੰ, ਗੁਰੂ ਦੇ ਗੁਣ ਗਾਉਣ ਨੂੰ। ਤੀਸਰੇ ਹਿੱਸੇ ਵਿੱਚ ਬੀਬੀਆਂ ਭੈਣਾਂ ਵੀ ਰਸਨਾ ਪਵਿੱਤਰ ਕਰਿਆ ਕਰੋ। ਮਤੀ ਦਾਸ ਜੀ ਕਹਿੰਦੇ ਹਨ, ਮੇਰਾ ਮੁਖ ਗੁਰ ਪਿੰਜਰੇ ਵੱਲ ਕਰ ਦਿਓ, ਮੁਖ ਗੁਰ ਪਿੰਜਰੇ ਵੱਲ ਕਰ ਦਿਓ।
ਵੱਲ ਕਰ ਦਿਓ, ਮੇਰਾ ਮੁਖ ਗੁਰ ਪਿੰਜਰੇ ਵੱਲ ਕਰ ਦਿਓ।
ਜਦੋਂ ਚੱਲੇ ਸੀਸ ਪਿਆਰਾ ਬਈ, ਜਦੋਂ ਚੱਲੇ ਸੀਸ ਪਿਆਰਾ, ਮੁਖ ਗੁਰ ਪਿੰਜਰੇ ਵੱਲ ਕਰ ਦਿਓ, ਮੁਖ ਗੁਰ ਪਿੰਜਰੇ ਵੱਲ ਕਰ ਦਿਓ।
ਪਿਆਰਾ
ਵਾਹ ਵਾਹ।
ਪਿੰਜਰੇ ਵੱਲ ਕਰ
ਜਦੋਂ ਚੱਲੇ ਸੀਸ ਤੇ
ਮੇਰਾ ਮੁਖ ਗੁਰ ਪਿੰਜਰੇ ਵੱਲ ਕਰ ਦਿਓ।
ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਮੁਖ ਗੁਰ ਪਿੰਜਰੇ ਵੱਲ ਹੋਵੇ।
ਪਿੰਜਰੇ ਵੱਲ ਹੋਵੇ, ਪਿੰਜਰੇ ਵੱਲ ਹੋਵੇ।
ਜਦੋਂ ਚੱਲੇ ਸੀਸ ਪਿਆਰਾ ਜੀ, ਜਦੋਂ ਚੱਲੇ ਸੀਸ ਪਿਆਰਾ, ਮੁਖ ਗੁਰ ਪਿੰਜਰੇ, ਮੁਖ ਗੁਰ ਪਿੰਜਰੇ ਵੱਲ ਹੋਵੇ।
ਪਿਆਰਾ
ਬਈ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ।
ਵੱਲ ਹੋਵੇ।
ਜਦੋਂ ਚੱਲੇ ਸੀਸ।